ਕਲਕੱਤਾ ਦੇ ਮੈਡੀਕਲ ਕਾਲਜ ਵਿੱਚ ਇੱਕ ਮਹਿਲਾ ਡਾਕਟਰ ਦਾ ਰੇਪ ਕਰਨ ਤੋਂ ਬਾਅਦ ਉਸ ਦੀ ਜਿਹੜੀ ਆ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਮੰਗ ਕੀਤੀ ਜਾ ਰਹੀ ਹੈ ਕਿ ਡਾਕਟਰਾਂ ਦੀ ਜਿਹੜੀ ਸੁਰੱਖਿਆ ਵਾ ਉਸ ਨੂੰ ਯਕੀਨੀ ਬਣਾਇਆ ਜਾਵੇ। ਗੱਲ Gurdaspur
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਦੀ ਕੀਤੀ ਜਾਵੇ ਤਾਂ Gurdaspur ਦੇ ਜਿਹੜਾ ਸਰਕਾਰੀ ਹਸਪੀਟਲ ਵਾ ਉਸ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹੈਗੇ ਆ। ਰਿਐਲਿਟੀ ਚੈੱਕ ਕਰਦੇ ਆ ਕਿ ਇੱਥੇ ਜਿਹੜੀਆਂ ਮਹਿਲਾ ਡਾਕਟਰ ਹੈਗੀਆਂ ਨੇ, ਜਿਹੜਾ ਨਰਸਿੰਗ ਸਟਾਫ ਹੈਗਾ ਵਾ, ਉਹਨਾਂ ਦੀ ਸੁਰੱਖਿਆ ਜਿਹੜੀ ਆ ਕਿੰਨੀ ਕੁ ਕੀਤੀ ਜਾ ਰਹੀ ਆ, ਇੱਥੇ ਕਿੰਨਾ ਕੁ ਸਟਾਫ ਜਿਹੜਾ ਵਾ ਉਹ ਲਗਾਇਆ ਗਿਆ। ਤਸਵੀਰਾਂ ਤੁਸੀਂ ਲੇਬਰ ਰੂਮ ਦੀਆਂ ਵੇਖ ਰਹੇ ਹੋ। ਲੇਬਰ ਰੂਮ ਦੇ ਵਿੱਚ ਜ਼ਿਆਦਾਤਰ ਜਿਹੜਾ ਵਾ ਮਹਿਲਾ ਡਾਕਟਰ ਤੇ ਮਹਿਲਾ ਸਟਾਫ ਜਿਹੜਾ ਵਾ ਮੌਜੂਦ ਹੁੰਦਾ ਵਾ। ਇੱਥੇ ਗਾਰਡ ਵੀ ਸਾਡੇ ਨਾਲ ਨੇ। ਸਰ, ਦੱਸ ਦਿਓ ਜੀ, ਇਸ ਹਸਪੀਟਲ ਦੇ ਵਿੱਚ ਕਿੰਨੇ ਕਰਮਚਾਰੀ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਕੰਮ ਕਰਦੇ ਹੈਗੇ ਨੇ?
ਸਰ, ਟੋਟਲ ਤਿੰਨ ਵਾ, ਦੋ ਦਿਨੇ ਆਉਂਦੇ ਆ, ਨਾਈਟ 'ਚ ਮੈਂ ਇਕੱਲਾ ਹੁੰਦਾ ਸਰ।
ਰਾਤ ਨੂੰ ਫਿਰ ਤੁਸੀਂ ਸਾਰਾ ਹਸਪੀਟਲ ਇਕੱਲੇ ਦੇਖਦੇ ਹੋ?
ਆ, ਇਕੱਲਾ ਹੀ ਇਕੱਲਾ ਵੇਖਣਾ ਸਰ, ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੇਕਰ ਕੋਈ ਘਟਨਾ ਵਾਪਰਦੀ ਹੈ?
ਰੋਜ਼ ਦੇ ਰੋਜ਼ ਆਉਂਦੀ ਆ। ਤੁਹਾਨੂੰ ਪਤਾ ਪਾਰਟੀਆਂ ਜਿੱਦਾਂ ਝਗੜਾ ਕਰਕੇ ਦੋ ਪਾਰਟੀਆਂ ਆ ਗਈਆਂ ਤੇ ਦੋ ਨੇ ਤਾਂ ਅੰਦਰ ਬਹਿਸ ਵਸੀਆ ਕਰਨੀ ਆ, ਫਿਰ ਲੜਾਈ ਤੇ ਹੋਣੀ ਹੈ ਜ਼ਰੂਰੀ। ਹੁਣ ਲੋਕ ਹੱਥੋਂ ਪਾਈ ਹੋਣ ਤੱਕ ਆ ਜਾਂਦੀ ਹੈ ਨੌਬਤ ਕਈ ਵਾਰ।
ਜਦੋਂ ਲੋਕ ਲੜਦੇ ਨੇ ਫਿਰ ਇਕੱਲੇ ਤੁਸੀਂ ਹੈਂਡਲ ਕਰ ਲੈਂਦੇ ਸਾਰਾ ਕੁਝ?
ਥੋੜ੍ਹਾ ਹੈ ਤੇ ਮੁਸ਼ਕਲ ਹੀ ਆ ਨਾ ਇਕੱਲੇ ਬੰਦੇ ਵਾਸਤੇ। ਮਤਲਬ ਘੱਟੋ ਘੱਟ ਨਾਈਟ 'ਚ ਦੋ ਬੰਦੇ ਮੁਲਾਜ਼ਮ ਹੋਣੇ ਬਹੁਤ ਜ਼ਰੂਰੀ ਆ।
ਫਿਰ ਤੁਸੀਂ ਚਾਹੁੰਦੇ ਕਿ ਆਪਣੇ ਮੁਲਾਜ਼ਮਾਂ ਨੂੰ, ਅਫਸਰਾਂ ਨੂੰ ਉੱਪਰ ਕਿਹਾ ਨਹੀਂ ਹੈਗਾ ਵੀ ਇੱਥੇ ਜਿਹੜੇ ਮੁਲਾਜ਼ਮ ਹੋਰ ਲਾਏ ਜਾਣ?
ਸਰ, ਆਪਣੇ SHO ਸਾਹਿਬ ਦੇ ਨੋਟਿਸ 'ਚ ਆ, ਜਿਹੜੇ ਸਾਡੇ ਮੌਜੂਦਾ SHO ਨੇ ਸਦਰ ਦੇ, ਉਹਨਾਂ ਦੇ ਨੋਟਿਸ 'ਚ ਆ, ਬਾਕੀ ਮੁਨਸ਼ੀਆਂ ਦੇ ਨੋਟਿਸ, ਸਾਰੀ ਗੱਲਬਾਤ ਹੈਗੀ ਆ ਸਰ।
ਕਦੀ ਇਸ ਤਰ੍ਹਾਂ ਵੀ ਹੋਇਆ ਵੀ ਕਿ ਤੁਹਾਡੇ ਵੀ ਗਲ ਪੈ ਗਏ ਹੁਣ ਲੋਕ?
ਲੋਕ ਸਰ ਧੱਕੇ ਨਾਲ ਗਲ ਪੈਂਦੇ, ਤੁਹਾਨੂੰ ਪਤਾ ਅੱਜ ਕੱਲ੍ਹ ਲੋਕੀ ਕਿਹੜਾ ਕਿਸੇ ਦਾ ਕਹਿਣਾ ਮੰਨਦੇ, ਜਿੰਨਾ ਮਰਜ਼ੀ ਪਿਆਰ ਨਾਲ ਸਮਝਾਓ ਤਾਂ ਵੀ ਹੱਥੀਂ ਪੈਣ ਨੂੰ ਫਿਰਦੇ ਆ। ਤੇ ਇਹ ਤਾਂ ਰੋਜ਼ ਦੀ ਸਮੱਸਿਆ ਵਾ, ਮਤਲਬ ਇੱਕ ਦਿਨ ਦਾ ਨਹੀਂ ਗਾ ਕੰਮ, ਰੋਜ਼ ਦੇ ਰੋਜ਼ ਹੀ ਇੱਦਾਂ ਹੋ ਰਿਹਾ।
ਬਿਲਕੁਲ, ਇਹ ਗਾਰਡ ਨੇ ਜੋ ਕਿ ਪੂਰੇ ਹਸਪੀਟਲ ਦੇ ਵਿੱਚ ਇਕੱਲੇ ਹੀ ਜਿਹੜੇ ਰਾਤ ਨੂੰ ਸਾਰੀ ਸੁਰੱਖਿਆ ਜਿਹੜੀ ਆ ਦੇਖਦੇ ਹੈਗੇ ਨੇ। ਇਹ ਲੇਬਰ ਰੂਮ ਹੈਗਾ ਵਾ, ਲੇਬਰ ਰੂਮ ਦੇ ਵਿੱਚ ਜਿਹੜੀ ਜ਼ਿਆਦਾਤਰ ਜਿਹੜਾ ਮਹਿਲਾ ਸਟਾਫ ਜਿਹੜਾ ਵਾ ਉਹ ਹੁੰਦਾ ਹੈਗਾ, ਡਾਕਟਰ ਜਿਹੜੇ ਹੁੰਦੇ ਹੈਗੇ ਨੇ, ਨਰਸਿੰਗ ਸਟਾਫ ਵੀ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ। ਮੈਡਮ, ਦੱਸ ਦਿਓ ਜੀ ਕੀ ਨਾਮ ਹੈਗਾ ਆਪਣਾ ਤੇ ਰਾਤ ਨੂੰ ਇਹਦੀ ਤੁਹਾਡੀ ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ?
ਸਰ, ਮੈਂ ਆਸ਼ਾ ਸਟਾਫ ਆ, ਮੈਂ ਲੇਬਰ ਰੂਮ 'ਚ ਕੰਮ ਕਰਦੀ ਹਾਂ, 4-5 ਸਾਲ ਹੋ ਗਏ ਆ। ਸੁਰੱਖਿਆ ਸਰ ਇੱਥੇ ਸਾਡੀ ਕੁਛ ਨਹੀਂ ਆ। ਰਾਤ ਨੂੰ ਅਸੀਂ ਲੇਡੀ ਸਟਾਫ ਹੀ ਇੱਥੇ ਇਕੱਲੇ ਹੁੰਦੇ ਆ, ਨਾਲ ਸਾਡੇ ਸਟੂਡੈਂਟ ਵੀ ਹੁੰਦੇ ਆ, ਬੱਚੇ ਵੀ ਹੁੰਦੇ ਨਾਲ। ਅਤੇ ਹੁਣ ਜਦੋਂ ਦੀ ਇਹ ਕਲਕੱਤਾ ਵਾਲੀ ਨਿਊਜ਼ ਆਈ ਆ, ਉਹ ਤੋਂ ਬਾਅਦ ਸੱਚੀ ਨਾਈਟ ਡਿਊਟੀ ਕਰਨ ਤੋਂ ਡਰ ਲੱਗਦਾ ਸਾਨੂੰ ਸਾਰਿਆਂ ਨੂੰ ਵੀ ਪਤਾ ਨਹੀਂ ਹੁੰਦਾ ਕੀ ਬਣ ਜਾਣਾ, ਕੀ ਨਹੀਂ ਬਣਨਾ ਇੱਥੇ ਸਾਡੇ ਨਾਲ।
ਲੱਗਦਾ ਵੀ ਉਸ ਘਟਨਾ ਤੋਂ ਬਾਅਦ ਪੂਰੇ ਮਨ ਦੇ ਵਿੱਚ ਦਹਿਸ਼ਤ ਫੈਲ ਗਈ ਹੈਗੀ ਹੈ ਵੀ ਕਿਸ ਤਰ੍ਹਾਂ ਨਾਲ?
ਪੂਰੀ ਪੂਰੀ ਸਰ, ਦਹਿਸ਼ਤ ਪੂਰੀ ਫੈਲ ਗਈ ਆ। ਅਸੀਂ ਤਾਂ ਬੱਚਿਆਂ ਨੂੰ ਆਪਣੇ ਆਉਂਦੇ ਆ, ਬਾਹਰ ਨਹੀਂ ਜਾਣ ਦਈਦਾ ਵੀ ਨਹੀਂ ਜਾਣਾ ਬਾਹਰ, ਤੁਸੀਂ ਇੱਥੇ ਅੰਦਰ ਹੀ ਰਹੋ। ਪਤਾ ਨਹੀਂ ਹੁੰਦਾ ਇੱਥੇ, ਸਾਨੂੰ ਪਤਾ ਹੀ ਆ, ਸਾਡੇ ਇੱਥੇ ਪੰਜਾਬ 'ਚ ਵੀ ਲੋਕ ਤੇ ਸ਼ਰਾਬ ਤੇ ਸਾਰਿਆਂ ਨੇ ਰਾਤ ਨੂੰ 50% ਲੋਕਾਂ ਨੇ ਸ਼ਰਾਬ ਪੀਤੀ ਹੁੰਦੀ ਆ ਅਤੇ ਹੋਸਪਿਟਲ 'ਚ ਘੁੰਮਦੇ ਲੋਕ ਸ਼ਰਾਬ ਪੀ ਕੇ ਘੁੰਮਦੇ ਇੱਥੇ। ਸਾਡੇ ਕੇ ਆਉਂਦੇ ਆ ਕਈ ਵਾਰੀ, ਸਾਡੇ ਨਾਲ ਵੀ ਬਹਿਸ ਕਰਦੇ ਇੱਥੇ, ਬਹੁਤ ਬਹਿਸ ਕਰਦੇ ਆ, ਪਰ ਕੀ ਕਰ ਸਕਦੇ ਅਸੀਂ? ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੱਥੇ ਵੱਧ ਤੋਂ ਵੱਧ, ਬਹੁਤਾ ਨਹੀਂ, ਇੱਕ ਗਾਰਡ ਹੈ, ਘੱਟੋ ਘੱਟ 5-6 ਜਾਣੇ ਜ਼ਰੂਰ ਹੋਣੇ ਚਾਹੀਦੇ ਪੁਲਿਸ ਵਾਲੇ।
ਸੀਸੀਟੀਵੀ ਕੈਮਰੇ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਬਾਹਰ ਸਾਡੇ ਸੀਸੀਟੀਵੀ ਕੈਮਰੇ ਲੱਗੇ ਹੈਗੇ ਨੇ ਜਾਂ ਨਹੀਂ ਲੱਗੇ?
ਨਹੀਂ, ਇਹ ਤੋਂ ਬਾਹਰ ਨਹੀਂ, ਬਸ ਸਾਡੇ ਇੱਕ ਅੰਦਰ ਮੇਨ ਲੱਗਾ ਹੀ ਆ ਸਾਹਮਣੇ, ਉਹ ਵਰਕਿੰਗ 'ਚ ਆ, ਉਹੀ ਚੱਲਦਾ ਸਾਡੇ ਇੱਥੇ। ਬਾਕੀ ਬਾਹਰ ਦਾ ਨਹੀਂ ਮੈਨੂੰ ਪਤਾ, ਬਾਹਰ ਦੇ ਚੱਲਦੇ ਜਾਂ ਨਹੀਂ ਚੱਲਦੇ। ਸਾਡਾ ਲੇਬਰ ਰੂਮ ਵਾਲਾ ਇੱਕ ਉਹ ਚੱਲਦਾ, ਵਰਕਿੰਗ 'ਚ ਆ।
ਰਾਤ ਨੂੰ ਇੱਥੇ ਜਿਹੜਾ ਲੇਡੀ ਸਟਾਫ ਕਿੰਨਾ ਕੁ ਹੁੰਦਾ ਵਾ, ਜਾਂ ਤੁਸੀਂ ਬੱਚਿਆਂ ਦੀ ਗੱਲ ਕਰ ਰਹੇ ਹੋ, ਇੱਥੇ ਬੱਚੇ ਵੀ ਜਿਹੜੇ ਸਿੱਖਣ ਵਾਸਤੇ ਆਉਂਦੇ ਨੇ, ਕਿੰਨਾ ਟੋਟਲ ਸਟਾਫ ਹੁੰਦਾ ਲੇਡੀ ਸਟਾਫ?
ਸਰ, 7-8 ਜਾਣੇ ਹੁੰਦੇ ਆ, ਲੇਡੀ ਆ ਬਸ, 7-8 ਜਾਣੇ ਹੈਗੇ ਆ, ਕੋਈ ਜੈਂਟਸ ਨਹੀਂ ਹੁੰਦਾ ਸਾਡੇ ਨਾਲ। ਤੇ ਬਾਕੀ ਤੁਹਾਨੂੰ ਪਤਾ ਜਦੋਂ ਡਿਲੀਵਰੀ ਪੇਸ਼ੈਂਟ ਆਉਂਦੇ, ਇੱਕ ਪੇਸ਼ੈਂਟ ਨਾਲ ਘੱਟੋ ਘੱਟ 7-8 ਜਾਣੇ ਜੈਂਟਸ ਤੇ ਹੁੰਦੇ ਹੀ ਹੁੰਦੇ ਆ। ਫੀਮੇਲ ਭਾਵੇਂ ਇੱਕ ਦੋ ਜਾਣੇ ਨਾਲ ਹੋਣ, ਤੇ ਉਹਨਾਂ ਵਿੱਚੋਂ ਤੁਹਾਨੂੰ ਪਤਾ ਅੱਧੇ ਜਾਣਿਆਂ ਨੇ ਡਰਿੰਕ ਕੀਤੀ ਹੁੰਦੀ ਆ।
ਕਦੀ ਇੱਦਾਂ ਹੋਇਆ ਵਾ ਵੀ ਇਹ ਕੋਈ ਵੱਡੀ ਘਟਨਾ ਜਾਂ ਵਾਪਰੀ ਹੋਵੇ ਜਾਂ ਲੜਾਈ ਝਗੜਾ ਜਿਹੜਾ ਤੁਹਾਡੇ ਨਾਲ ਕੀਤਾ, ਮਿਸਬਿਹੇਵ ਤੁਹਾਡੇ ਨਾਲ ਕੀਤਾ ਹੋਵੇ?
ਨਹੀਂ, ਲੜਾਈ ਝਗੜਾ ਸਰ ਬਹੁਤ ਵਾਰੀ ਹੁੰਦਾ ਸਾਡੇ ਨਾਲ, ਲੋਕੀ ਬਹੁਤ ਲੜਦੇ ਵੀ ਸਾਡੇ ਨਾਲ, ਬਹਿਸਬਾਜ਼ੀ ਬਹੁਤ ਜ਼ਿਆਦਾ ਹੁੰਦੀ ਆ। ਤੇ ਕਰਦੇ ਆ, ਕੀ ਕਰਨਾ, ਮੈਨੇਜ ਤੇ ਕਰਨਾ ਹੀ, ਜੋਬ ਤੇ ਕਰਨੀ ਕਰਨੀ ਅਸੀਂ।
ਕਦੀ ਕੰਪਲੇਂਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ?
ਸਰ, ਪਤਾ ਹੀ ਹੈ, ਸਾਰੇ ਅਧਿਕਾਰੀਆਂ ਨੂੰ ਪਤਾ ਹੀ ਹੁੰਦਾ ਵੀ ਇੱਥੇ ਰਾਤ ਨੂੰ ਇਹੋ ਜਿਹੀਆਂ ਘਟਨਾ ਹੁੰਦੀਆਂ ਹੀ ਰਹਿੰਦੀਆਂ। ਕਈ ਵਾਰੀ ਦੱਸਦੇ ਵੀ ਹੈਗੇ ਆ ਵੀ ਸਾਨੂੰ ਰਾਤ ਨੂੰ ਇੱਦਾਂ ਦੀ ਪ੍ਰੋਬਲਮ ਆਉਂਦੀ ਆ। ਪਹਿਲਾਂ ਕਦੇ ਨਹੀਂ ਅਸੀਂ ਟੈਨਸ਼ਨ ਨਹੀਂ ਕਰਦੇ, ਕਿੰਨੀ ਪਰਵਾਹ ਨਹੀਂ ਕਰਦੇ, ਚਲੋ ਕੋਈ ਗੱਲ ਨਹੀਂ, ਅਸੀਂ ਸਿਵਲ 'ਚ ਬੈਠੇ ਹਾਂ। ਪਰ ਹੁਣ ਇਹ ਵਾਲੀ ਜਿਹਦੇ ਐਡੇ ਵੱਡੇ ਹੋਸਪਿਟਲ 'ਚ ਜੇ ਘਟਨਾ ਹੋ ਸਕਦੀ ਤਾਂ ਸਾਡਾ ਹੋਸਪਿਟਲ ਤੇ ਉਹਦੇ ਲੈਵਲ ਛੋਟਾ ਜਿਹਾ ਹੋਸਪਿਟਲ ਆ ਨਾ, ਸਾਨੂੰ ਵੀ ਹੈਗਾ ਵੀ ਨਹੀਂ ਹੋਣਾ ਚਾਹੀਦਾ, ਪੂਰਾ ਪ੍ਰਬੰਧ ਹੋਣਾ ਚਾਹੀਦਾ ਪੂਰਾ ਸਰ।
ਬਿਲਕੁਲ, ਇਹ ਨਰਸਿੰਗ ਸਟਾਫ ਆ Gurdaspur ਦੇ ਸਿਵਲ ਹਸਪੀਟਲ ਦਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਸਰਕਾਰਾਂ ਨੂੰ ਜਿਹੜੇ ਨੇ ਸਖਤ ਕਦਮ ਜਿਹੜੇ ਨੇ ਉਹ ਚੁੱਕਣੇ ਚਾਹੀਦੇ ਤਾਂ ਜੋ ਜਿਹੜੇ ਹਸਪੀਟਲ ਦੇ ਵਿੱਚ ਸੁਰੱਖਿਆ ਜਿਹੜੀ ਆ ਪੂਰੀ ਕੀਤੀ ਜਾਵੇ, ਤਾਂ ਜੋ ਜਿਹੜਾ ਲੇਡੀ ਸਟਾਫ ਹੈਗਾ, ਲੇਡੀ ਡਾਕਟਰ ਹੈਗੇ ਨੇ, ਉਹ ਵੀ ਆਪਣੀ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ ਲੋਕਾਂ ਦੀ ਸੇਵਾ ਕਰ ਸਕੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera TV, Gurdaspur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।